ਪਰ ਮੈਨੂੰ ਹੱਥ ਜੋੜ ਕੇ ਤੁਹਾਡੇ ਨਾਲ ਬੇਨਤੀ ਹੈ ਕਿ ਤੁਸੀਂ ਸ਼ਾਂਤੀ ਬਣਾਏ ਰੱਖੋ, ਸਾਡੇ ਤੇ ਥੋੜਾ ਭਰੋਸਾ ਕਰੋ। ਅਸੀਂ ਤੁਹਾਨੂੰ ਆਸ਼ਵਾਸਨ ਦਵਾਉਂਦੇ, ਬੰਦਾ ਕਿਤੇ ਨਹੀਂ ਜਾਂਦਾ, ਬੰਦਾ ਬੰਦੇ ਨੂੰ ਸਜ਼ਾ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਸ ਕਰਕੇ ਤੁਸੀਂ ਸਾਡੇ ਤੇ ਭਰੋਸਾ ਕਰੋ, ਤੁਸੀਂ ਸਾਡੇ ਵੀਰ ਹੋ, ਆਪਾਂ ਕਿਉਂ ਮਾਹੌਲ ਖਰਾਬ ਕਰਦੇ ਹਾਂ, ਹੈਨਾ? ਆਪਾਂ ਇਹਨੂੰ ਜਾ ਕੇ ਆਪਾਂ ਮੁਕੱਦਮਾ ਜਿਹੜੀ ਮੁਕੱਦਮੇ ਦੀ ਤਫਤੀਸ਼ ਹੈ ਉਹ ਆਪਾਂ ਸ਼ੁਰੂ ਕਰੀਏ ਔਰ ਆਪਾਂ ਇੱਥੇ ਗੱਲ ਖਤਮ ਕਰੀਏ। ਸੋ ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਬਰਾਏ ਮਿਹਰਬਾਨੀ ਥੋੜਾ ਸੀ ਸਾਡੇ ਨਾਲ ਕੋਆਪਰੇਟ ਕਰੋ। ਸਾਡੇ ਅਫਸਰ ਵੀ ਇੱਥੇ ਹੈ, ਸਾਰੇ ਸੈਕਸ਼ਨਸ ਵੀ, ਤੁਹਾਡੀ ਕਮੇਟੀ ਦਾ ਜਿਹੜਾ ਤੁਸੀਂ ਗੱਲ ਕਰ ਰਹੇ ਹੋ ਉਹ ਵੀ ਅਸੀਂ ਕਮੇਟੀ ਨੂੰ ਵੀ ਪਾਵਾਂਗੇ, ਜਿਹੜੀ ਤੁਹਾਡੀ ਗੱਲ ਹੈ ਉਹ ਵੀ ਅਸੀਂ ਸੁਣਨ ਨੂੰ ਤਿਆਰ ਹੈ, ਪਰ ਆਪਾਂ ਰੌਲਾ ਨਾ ਪਾਈਏ। ਅਸੀਂ ਤੁਹਾਡੇ ਨਾਲ ਹੈ, ਤੁਹਾਡੇ ਵਿੱਚ ਹੈ। ਜੋ ਤੁਹਾਡੇ ਮਨ 'ਚ ਬੋਝ ਹੈ ਉਹ ਸਾਡੇ ਮਨ 'ਚ ਵੀ ਬੋਝ ਹੈ। ਜਿਹੜੀ ਘਟਨਾ ਤੁਹਾਨੂੰ ਦੁੱਖ ਹੈ ਉਹ ਸਾਨੂੰ ਵੀ ਦੁੱਖ ਹੈ। ਸਾਡੇ ਵੀ ਅਫਸਰ ਹੈ, ਅਸੀਂ ਵੀ ਬੜਾ ਸਤਿਕਾਰ ਕਰਦੇ ਹਾਂ ਮਹਾਰਾਜ ਜੀ ਦਾ। ਜਿਹੜੀ ਗੱਲ ਹੈ ਉਹ ਆਪਾਂ ਉਹਨੂੰ ਐਂਡ ਤੱਕ ਲੈ ਕੇ ਤਾਂ ਜਾਈਏ। ਇਸ ਕਰਕੇ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤੁਸੀਂ ਕੋਆਪਰੇਟ ਕਰੋ ਸਾਡੇ ਨਾਲ।
ਇੱਕ ਮਿੰਟ, ਉਹ ਇਹਨਾਂ ਨਾਲ ਗੱਲ ਆਪਾਂ ਕਰ ਰਹੇ ਹਾਂ, ਜਿਹੜੇ ਆਪਾਂ ਨੂੰ ਜਿਹੜੇ ਬਿਆਨ ਦਿੱਤੇ ਹੋਣਗੇ, ਜੇ ਇਹਨਾਂ ਨੇ ਉਹ ਭਰੋਸਾ ਦਿੱਤਾ ਹੋਵੇ, ਕਹਿੰਦੇ ਜੇ ਬਿਆਨਾਂ ਦੇ ਵਿੱਚ ਇਨਕੁਆਇਰੀ ਦੇ ਵਿੱਚ ਇਹ ਤੁਹਾਨੂੰ ਲੱਗਦਾ ਕਮੇਟੀ ਦੋਸ਼ੀ ਹੋਏਗੀ ਤੇ ਕਮੇਟੀ ਦੇ ਬਕਾਇਦਾ ਪਰਚਾ ਦਰਜ ਦਿੱਤਾ।
ਬਾਬਾ ਜੀ, ਵੀਹ ਅੱਠ ਹਜ਼ਾਰ ਦਾ ਕੇ ਦੀ ਜਾਨ ਲੈ ਲਾਂਗੇ ਆਪਾਂ।
ਇੱਕ ਨੇ ਮੈਂਸ਼ਨ ਕੀਤਾ ਬਿਆਨਾਂ 'ਚ, ਇੱਕ ਮਿੰਟ, ਕਹਿੰਦੇ ਬਿਆਨਾਂ 'ਚ ਮੈਂਸ਼ਨ ਕੀਤਾ।
ਉਹੀ ਉਹੀ ਬੇਨਤੀ ਕਰਨ ਲੱਗਾ ਵੀ ਮੈਂ ਫਿਰ ਚਲੋ ਬਾਬੇ ਨਾਨਕ ਨੇ ਵੇਖੋ ਮੈਨੂੰ ਸੇਵਾ ਲਈ ਹੈ, ਮੈਂ ਉਸੇ ਲਈ
ਦੇਖੋ, ਬਿਆਨ ਦੇ ਵਿੱਚ ਹੀ ਆਇਆ ਹੈ। ਅਸੀਂ ਬਿਆਨ ਦੇ ਐਫ I R ਵਿੱਚ ਇਹ ਚੀਜ਼ ਲਿਖੀ ਹੈ ਵੀ ਜਿਹੜੀ ਤਫਤੀਸ਼ ਦੇ ਦੌਰਾਨ ਕਿਸੇ ਦਾ ਵੀ ਨਾਂ ਆਏਗਾ, ਅਸੀਂ ਇਹਨੂੰ ਵਿੱਚ ਪਾਵਾਂਗੇ। ਅਸੀਂ ਲਿਖਿਆ ਹੋਇਆ, ਬਿਲਕੁਲ ਲਿਖਿਆ ਹੋਇਆ ਵਿੱਚ।
ਬਾਬਾ ਜੀ ਦੀ ਜਾਨ ਲੈ ਲੈਣੀ ਹੈ ਦਸ ਹਜ਼ਾਰ।
ਅਸੀਂ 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 ਉਹ ਲਿਖਿਆ ਹੋਇਆ ਨਾ।
ਉਹ ਬਾਬਾ ਜੀ ਜੇਲ੍ਹ
ਬਾਬਾ ਜੀ, ਬਾਬਾ ਜੀ, ਇਹ ਕਰ ਲੈ ਦੋ, ਉਹ ਵੀ ਉਹ ਵੀ ਕਰ ਦਾਂਗੇ।
ਆ ਉਹਨੂੰ ਫੜ ਗਿਆ, ਉਹਦਾ ਸਿਰ ਲਾਈਏ, ਉਹਦਾ ਸਿਰ ਲਾਈਏ।
ਜਵਾਬਦਾਰੀ ਕਿਉਂ ਰੱਖਿਆ ਫਿਰ ਉੱਥੇ?
ਉਹਦੇ ਉਹਦਾ ਸਿਰ ਲਾਈਏ।
ਠੀਕ ਆ, ਕਿਉਂ ਨਹੀਂ ਰੱਖਿਆ?
ਹੁਣ ਜਿਹੜੀ ਗੱਲ ਹੋ ਗਈ ਆਪਾਂ ਨਿਬੇੜਿਆ ਜਾਵੇ।
ਬਾਬਾ ਜੀ, ਬਾਬਾ ਜੀ।
ਛੱਡੋ ਛੱਡੋ, ਆਪਾਂ ਆਪਸ ਨਾਲ ਲੜੀਏ, ਆਪਣਾ ਮਜ਼ਾਕ ਨਾ ਬਣਾਈਏ।
ਕਿ ਉੱਥੇ ਕੋਈ ਅਸੀਂ ਯਾਰ ਆਪਣੇ ਇਕੱਲੇ ਘਰ ਛੱਡ ਕੇ ਚੱਲ ਜੰਨੇ ਆ? ਦੱਸੋ ਮੈਨੂੰ, ਕੋਈ ਹੁੰਦਾ ਹੀ ਆ ਕੋਈ ਨਾ ਕੋਈ ਕਹਿ ਕੇ ਜਾਈਦਾ ਕਿਸੇ ਨੂੰ। ਅਸੀਂ ਗੁਰੂ ਘਰ ਉਦਾਂ ਹੀ ਯਾਰ ਇਕੱਲਾ ਛੱਡ ਕੇ ਚੱਲ ਜਾਂਦੇ, ਜਿੱਥੇ ਮਰਜ਼ੀ ਆਪਾਂ ਕੋਈ ਵਿਆਹ ਵੇਖਣ ਚੱਲ ਜਾਂਦਾ, ਕੋਈ ਕਿਤੇ ਚੱਲ ਜਾਂਦਾ। ਆਪਾਂ ਨੂੰ ਕਮੇਟੀਆਂ ਨੂੰ ਇਹ ਵੀ ਜਿਹੜਾ ਸਖਤ ਸਟੈਂਡ ਲੈਣਾ ਪੈਣਾ ਵਾ। ਇਹ ਵੀ ਸਾਰੇ ਪਿੰਡਾਂ ਦੇ ਵਿੱਚ ਕਰਨਾ ਪੈਣਾ ਵਾ।
ਅੱਜ ਤੋਂ ਅੱਜ ਤੋਂ ਦਸ ਸਾਲ ਪਹਿਲਾਂ ਆਪਾਂ ਨਿਡਰ ਗੁਰੂ ਘਰ ਇੱਦਾਂ ਹੀ ਰਹਿੰਦੇ ਸੀ, ਕੋਈ ਜਿੰਦਾ ਨਹੀਂ ਸੀ। ਦਸ ਸਾਲ, ਪੰਦਰਾਂ ਵੀਹ ਸਾਲ ਪਹਿਲਾਂ।
ਜ਼ਿੰਮੇਵਾਰੀ ਇਹ ਵੀ ਜਿਹੜੀ ਕਮੇਟੀ ਇਹ ਜ਼ਿੰਮੇਵਾਰੀ ਫਿਕਸ ਕਰਨੀ ਪੈਣੀ ਆਪਾਂ ਨੂੰ। ਹੁਣ ਜਿਹੜੀ ਪ੍ਰਸ਼ਾਸਨ ਨੇ ਆਪਣੇ ਵੱਲੋਂ ਪੂਰੀ ਕਾਰਵਾਈ ਕਰ ਦਿੱਤੀ ਆ, ਬਾਕੀ ਇਹਨਾਂ ਵੱਲੋਂ ਹੋਰ ਸਬੂਤ ਮਿਲਣ ਤੇ ਜਿਹੜੇ ਉਹ ਵਾਧਾ ਜੁਰਮ ਦਾ ਵੀ ਵਿੱਚ ਲਿਖ ਦਿੱਤਾ ਵਾ।
ਕਾਰਵਾਈ ਕਾਹਦੀ ਇਹਨਾਂ ਫਿਰ ਕੱਲ ਨੂੰ ਛੱਡ ਜਾਣਾ ਇਹਨਾਂ ਦਾ ਕੀ ਫਾਇਦਾ? ਕੱਲ ਨੂੰ ਫਿਰ ਇਹਨਾਂ ਛੱਡ ਦੇਣਾ ਏਦਾਂ। ਇਹ ਕਾਰਵਾਈ ਕੀ ਇਹਨਾਂ ਦੀ? ਕਾਰਵਾਈ ਕਾਦੀ ਹੋਈ? ਇਹ ਕਾਰਵਾਈ ਕੋਈ।